ਪੁਰਾਣੇ ਟਾਈਮਾਂ ਦੀ ਗੱਲ ਆ, ਪਿੰਡ ਦੇ ਵਿੱਚ ਨਾ ਰਿਵਾਜ਼ ਸੀ ਕਿ ਜਦੋਂ ਆਪਾਂ ਕਿਸੇ ਪ੍ਰਾਹੁਣੇ ਨੂੰ ਚਾਹ ਦਿੰਦੇ ਹਾਂ ਨਾ, ਜੇ ਤਾਂ ਉਹ ਗਲਾਸ ਸਿੱਧਾ ਰੱਖਦਾ ਸੀ ਤਾਂ ਫਿਰ ਇਹਦਾ ਮਤਲਬ ਸੀ ਕਿ ਉਹਨੂੰ ਹੋਰ ਚਾਹ ਚਾਹੀਦੀ ਆ ਅਤੇ ਉਹਦੇ ਗਲਾਸ ਦੇ ਵਿੱਚ ਹੋਰ ਚਾਹ ਪਾ ਦਿੰਦੇ ਸੀ। ਅਤੇ ਜੇ ਉਹ ਗਲਾਸ ਉਲਟਾ ਕਰਕੇ, ਯਾਨੀ ਕਿ ਮੂਧਾ ਕਰਕੇ ਰੱਖ ਦਿੰਦਾ, ਤਾਂ ਫਿਰ ਇਹ ਸੀ ਕਿ ਇਹਨੂੰ ਚਾਹ ਹੋਰ ਨਹੀਂ ਚਾਹੀਦੀ, ਤੁਸੀਂ ਗਲਾਸ ਚੱਕ ਕੇ ਲੈ ਜਾਓ। ਪਰ ਇੱਕ ਵਾਰੀ ਨਾ ਉਹਨਾਂ ਦੇ ਨਾ ਪਿੰਡ 'ਚ ਕੋਈ ਇਲਤੀ ਪ੍ਰਾਹੁਣਾ ਆ ਗਿਆ। ਉਹਨੇ ਪਤਾ ਕੀ ਕੀਤਾ? ਉਹਨੇ ਚਾਹ ਪੀਤੀ ਅਤੇ ਉਹਨੇ ਨਾ ਗਲਾਸ ਨੂੰ ਨਾ ਇੱਦਾਂ ਇੱਦਾਂ ਰੱਖਤਾ ਵੱਖੀ ਰੋਕ, ਅਤੇ ਉਹਨਾਂ ਨੂੰ ਸਮਝ ਨਾ ਲੱਗੇ ਕਿ ਹੁਣ ਇਹਨੂੰ ਚਾਹ ਹੋਰ ਪਾ ਕੇ ਦੇਈਏ। ਜੇ ਸਿੱਧਾ ਰੱਖਦਾ ਗਲਾਸ ਫਿਰ ਇਹਨੂੰ ਚਾਹ ਹੋਰ ਪਾ ਦਿੰਦੇ, ਜੇ ਮੂਧਾ ਰੱਖਦਾ ਗਲਾਸ ਚੱਕ ਕੇ ਲੈ ਜਾਂਦੇ। ਪਰ ਇਹਨੇ ਤੇ ਪਤੰਦਰ ਨੇ ਰੱਖ ਹੀ ਵੱਖੀ ਰੋਕ ਦਿੱਤਾ। ਉਹ ਇੱਕ ਬੰਦਾ ਉਹਨਾਂ ਦੇ ਘਰੋਂ ਨਾ ਸਿਆਣਾ ਉੱਠਿਆ ਅਤੇ ਉਹ ਉਹਨੂੰ ਆਣ ਕੇ ਆਂਦਾ ਵੀ ਕਾਕਾ, ਜੇ ਤੇ ਤੂੰ ਗਲਾਸ ਸਿੱਧਾ ਰੱਖਦਾ ਹੀ ਸਮਝ ਲੈਂਦੇ ਕਿ ਤੂੰ ਚਾਹ ਹੋਰ ਪੀਣੀ ਹੈ, ਜੇ ਜੇ ਪੁੱਠਾ ਕਰ ਦਿੰਦਾ, ਮੂਧਾ ਕਰ ਦਿੰਦਾ ਸੀ ਸਮਝ ਸਮਝਦੇ ਵੀ ਚਾਹ ਨਹੀਂ ਪੀਣੀ, ਗਲਾਸ ਚੱਕ ਕੇ ਲੈ ਜਾਂਦੇ। ਤੂੰ ਹੁਣ ਵੱਖੀ ਪਰਨੇ ਰੱਖਤਾ, ਇਹਦਾ ਕੀ ਮਤਲਬ ਅਸੀਂ ਕੱਢੀਏ? ਆਂਦਾ ਇਹਦਾ ਮਤਲਬ ਬਾਬਾ ਇਹ ਆ ਵੀ ਜੇ ਤੇ ਹੈਗੀ ਚਾਹ ਫਿਰ ਪਾ ਦਿਓ, ਜੇ ਨਹੀਂ ਹੈਗੀ ਫਿਰ ਇਹਨੂੰ ਚੱਕ ਕੇ ਲੈ ਜਾਓ। ਇੱਦਾਂ ਦੇ ਵੀ ਇਲਤੀ ਲੋਕ ਹੁੰਦੇ ਆ।